ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਇੱਥੋਂ ਸਮਾਨ ਭੇਜਣਾ, ਖਾਣ ਵਾਲਾ, ਪੀਣ ਵਾਲਾ, ਕੱਪੜੇ ਭੇਜਣੇ, ਕੁਝ ਵੀ ਭੇਜਣਾ, ਤਾਂ ਅੱਜ ਤੁਹਾਨੂੰ ਆਪਾਂ ਇੱਕ ਤਰੀਕਾ ਦੱਸਾਂ ਵੀ ਜਿਹੜੇ ਤਰੀਕੇ ਨਾਲ ਤੁਸੀਂ ਸਭ ਤੋਂ ਸਸਤੇ ਰੇਟਾਂ ਦੇ ਵਿੱਚ ਭੇਜ ਸਕਦੇ ਹੋ। ਜਿਵੇਂ ਕਿ ਇਹ ਘਿਓ ਹੈ, ਘਿਓ ਹਰ ਕੋਈ ਭੇਜਦਾ ਨਹੀਂ, ਆਪਾਂ ਦੱਸਾਂ ਵੀ ਘਿਓ ਕਿਵੇਂ ਭੇਜਦੇ ਨੇ ਇਹ। ਤੇ ਬਾਕੀ ਇਹ ਕੱਪੜੇ ਨੇ, ਕੱਪੜੇ ਭੇਜਣਗੇ। ਮੰਨ ਲਓ ਕਿ ਪੰਜਾਬ 'ਚ ਸਭ ਤੋਂ ਸਸਤੇ ਰੇਟ ਨੇ ਬਾਈਆਂ ਦੇ। ਅੰਦਰ ਜਾ ਕੇ ਗੱਲ ਕਰਦੇ ਹਾਂ। ਆਪਾਂ ਆਏ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ NP international courier service, ਬਾਈਆਂ ਨਾਲ ਗੱਲਬਾਤ ਕਰਾਉਣੇ ਅੰਦਰ ਜਾ ਕੇ। ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਆਪਾਂ ਜਿਵੇਂ ਪਹਿਲਾਂ ਸੁਣਿਆ ਸੀ ਵੀ ਘਿਓ ਘਿਊ ਕਿਸੇ ਵੀ ਦੇਸ਼ 'ਚ ਨਹੀਂ ਭੇਜਦੇ, ਤੁਸੀਂ ਘਿਓ ਵੀ ਭੇਜਦੇ ਹੋ ਹਨਾ?
ਹਾਂਜੀ ਬਾਈ, ਹਾਂਜੀ ਬਾਈ, ਆਪਾਂ ਘਿਓ ਯੂਕੇ ਭੇਜਣਾ, ਕਿਸੇ ਨੇ ਕੈਨੇਡਾ ਭੇਜਣਾ ਗਾ, USA ਭੇਜਣਾ, ਆਪਾਂ ਹਰ ਇੱਕ ਕੰਟਰੀ 'ਚ ਭੇਜ ਦਿੰਦੇ ਹੈਗੇ।
ਹਾਂ। ਮੰਨ ਲਓ ਜਿੰਨੇ ਵੀ ਕੰਟਰੀ ਸਾਰੇ ਸਮਾਨ ਭੇਜਦੇ ਹੋ ਬਾਈ?
ਸਾਰੀ, ਹਾਂ ਜੀ ਹਾਂ ਬਾਈ।
ਅਜਿਹੀ ਕੋਈ ਕੰਟਰੀ ਨਹੀਂ ਜਿੱਥੇ ਤੁਸੀਂ ਸਮਾਨ ਨਹੀਂ ਭੇਜਦੇ?
ਕੋਈ ਕੰਟਰੀ ਇਹੋ ਜਿਹੀ ਨਹੀਂ ਜਿੱਥੇ ਸਮਾਨ ਨਹੀਂ ਭੇਜਦੇ ਬਾਈ।
ਜਿਵੇਂ ਸਮਾਨ ਕੀ ਕੀ ਭੇਜਦੇ ਨੇ?
ਕੱਪੜੇ ਹੋ ਗਏ, ਦਵਾਈਆਂ ਹੋ ਗਈਆਂ, ਖਾਣ ਪੀਣ ਵਾਲਾ ਸਮਾਨ ਹੋ ਗਿਆ, ਦੇਸੀ ਘੀ, ਹਰ ਇੱਕ ਸਮਾਨ ਭੇਜ ਦਿੰਦੇ ਆ ਬਾਈ, ਸਾਰਾ ਸਮਾਨ।
ਸਾਰਾ ਸਮਾਨ ਭੇਜਦੇ ਨੇ। ਜਿਵੇਂ ਕਿ ਆਪਣੇ ਇਹ ਹੁੰਦੇ ਨੇ ਸਰ੍ਹੋਂ ਦਾ ਤੇਲ ਵਗੈਰਾ, ਇਹ ਚੀਜ਼ਾਂ
ਇਹ ਚੀਜ਼ਾਂ ਨਹੀਂ ਜਾਂਦੀਆਂ ਹੈਗੀਆਂ ਬਾਈ, ਇਹ ਕਿਸੇ ਕਿਸੇ ਕੰਟਰੀ 'ਚ ਕਿਸੇ ਕਿਸੇ ਰਾਹੀਂ ਵੀ ਨਹੀਂ ਜਾਣੀਆਂ ਹੈਗੀਆਂ।
ਵੀ ਜਿਹੜੀ ਚੀਜ਼ ਡੁੱਲਣ ਵਾਲੀ ਹੁੰਦੀ, ਲਿਕੁਇਡ ਹੁੰਦਾ ਇਕੱਲਾ, ਉਹ ਨਹੀਂ ਜਾਂਦਾ।
ਲਿਕੁਇਡ, ਹਾਂ, ਲਿਕੁਇਡ ਆਈਟਮ ਨਹੀਂ ਜਾਂਦੀ ਹੈਗੀ ਕਦੇ।
ਬਾਕੀ ਕੁਛ ਮਰਜ਼ੀ ਭੇਜ ਸਕਦੇ ਹੋ ਇੱਥੇ ਆ ਕੇ ਤੁਸੀਂ। ਕੱਪੜੇ ਭੇਜਣੇ, ਘਿਓ ਭੇਜਣਾ, ਪੰਜੀਰੀ ਭੇਜਣਾ, ਖੋਆ ਭੇਜਣਾ, ਦਵਾਈਆਂ ਭੇਜਣੀਆਂ ਨੇ, ਜਿਹੜੀ ਦੇਸੀ ਦਵਾਈਆਂ ਹੁੰਦੀਆਂ ਉਹ ਭੇਜਣੇ, ਉਹ ਵੀ ਭੇਜ ਦੇਣਗੇ।
ਕੋਈ ਕਿਸੇ ਨੇ ਦਵਾ
ਤੇ ਬਾਈ ਇੱਕ ਜਿਹੜੀ ਦਵਾਈ ਹੁੰਦੀ ਉਹਦਾ ਬਿੱਲ ਜਿਹਨੂੰ ਚਾਹੀਦਾ ਨਾਲ?
ਬਿੱਲ ਤੇ ਡਾਕਟਰ ਦੀ ਪਰਚੀ ਨਾਲ ਹੋਣੀ ਚਾਹੀਦੀ ਆ, ਉਹ ਜ਼ਰੂਰੀ ਆ।
ਅੱਛਾ, ਡਾਕਟਰ ਦੀ ਪਰਚੀ ਉਹ ਜ਼ਰੂਰੀ ਹੈ ਹਨਾ, ਉਹ ਇਹ ਚੀਜ਼ ਤੁਸੀਂ ਧਿਆਨ 'ਚ ਰੱਖਿਓ, ਕਿਤੇ ਇਕੱਲੀ ਦਵਾਈ ਚੱਕ ਲਿਓ, ਤੁਹਾਡੀ ਫਿਰ ਇੱਥੋਂ ਵਾਪਸ ਮੋੜ ਦੇਣਗੇ ਇਹ। ਇਹ ਚੀਜ਼ ਮਤਲਬ ਇੱਕ ਬਈ ਸਮਾਨ ਜਿਵੇਂ ਆਪਾਂ ਪੈਕ ਕਰਾ ਲਿਆ, ਜਿਵੇਂ ਆਪਣਾ ਸਮਾਨ ਹੈ ਇਹ, ਇਹਦੀ ਕੋਈ ਅੱਗੇ ਜ਼ਿੰਮੇਵਾਰੀ ਵੀ ਸਮਾਨ ਰਾਹ 'ਚ ਖਰਾਬ ਹੁੰਦਾ?
ਹਾਂਜੀ ਬਾਈ, ਵਿਦ ਪੂਰਾ ਇੰਸ਼ੋਰੈਂਸ ਹੋ ਕੇ ਜਾਊਗਾ ਸਮਾਨ। ਯੂਕੇ ਸਮਾਨ ਭੇਜ ਦਿਓ, ਹਫ਼ਤੇ ਦੇ ਅੰਦਰ ਅੰਦਰ ਡਿਲੀਵਰ ਕਰ ਦਿੰਦੇ ਹਾਂ ਆਪਾਂ।
ਅੱਛਾ। ਹੂੰ।
ਕੈਨੇਡਾ ਚੌਥੇ ਦਿਨ ਡਿਲੀਵਰ ਕਰ ਦਿੰਦੇ ਹਾਂ ਆਪਾਂ ਸਮਾਨ।
ਅੱਛਾ।
USA ਵੀ ਚੌਥੇ ਦਿਨ ਡਿਲੀਵਰ ਕਰ ਦਿੰਦੇ ਹਾਂ।
ਹੂੰ।
ਆਸਟ੍ਰੇਲੀਆ ਖਾਣ ਪੀਣ ਵਾਲਾ ਸਮਾਨ ਭੇਜਣਾ, ਉਹ ਵੀ ਭੇਜ ਦਿੰਦੇ ਹਾਂ, ਸੱਤਵੇਂ ਅੱਠਵੇਂ ਦਿਨ ਉਹ ਵੀ ਡਿਲੀਵਰ ਕਰ ਦਿੰਦੇ ਹਾਂ।
ਹੂੰ। ਜਿਹੜੇ ਡੱਬੇ 'ਚ ਪੈਕਿੰਗ ਕਰਦੇ ਨੇ, ਡੱਬੇ ਦੀ ਪੂਰੀ ਸਖਤਾਈ ਹੈ। ਬਾਕੀ ਨਾਲ ਸ਼ਾਟ ਲਾ ਦਾਂਗੇ ਜਿਹਦੇ ਵਿੱਚ ਬਾਈ ਪੈਕ ਕਰ ਰਿਹਾ, ਵੀ ਇਹ ਚੀਜ਼ ਦੀ ਤਾਂ ਇਹਨੇ ਜ਼ਿੰਮੇਵਾਰੀ ਹੈ, ਇਸ ਚੀਜ਼ ਤੁਹਾਡੀ ਪੂਰੀ ਤਸੱਲੀ ਬਖਸ਼ ਉੱਥੇ ਪਹੁੰਚੂਗੀ। ਤੇ ਬਾਈ ਜੀ ਆਪਣੇ ਇੱਕ ਗੱਲ ਕਰ ਲਈ, ਪੰਜਾਬ 'ਚੋਂ ਸਭ ਤੋਂ ਸਸਤੇ ਰੇਟ ਦੱਸ ਦਿਓ ਤੁਸੀਂ ਆਪਣੇ ਹੈਗੇ ਨੇ।
ਬਈ ਪੰਜਾਬ ਤੋਂ ਸਾਰਿਆਂ ਨਾਲੋਂ ਸਸਤੇ ਰੇਟ ਆਪਣੇ, ਉਹਨਾਂ ਵਿੱਚ ਕੋਈ ਵਿਚੋਲਾ ਨਹੀਂ, ਬਰੋਕਰ ਨਹੀਂ ਹੈਗਾ ਕੋਈ ਵੀ, ਸਿੱਧਾ ਕੰਮ ਆ ਆਪਣਾ।
ਮਤਲਬ ਵੀ ਸਸਤੇ ਹੋਣ ਦਾ ਇਹੀ ਕਾਰਨ ਹੈ।
ਇਹੀ ਕਾਰਨ ਆ, ਮਤਲਬ ਆਪਾਂ ਫੁੱਲ ਗਾਰੰਟੀ ਨਾਲ ਸਮਾਨ ਭੇਜਦੇ ਹਾਂ।
ਵੀ ਇੱਥੋਂ ਸਿੱਧਾ ਜਾਂਦਾ। ਤੇ ਬਾਕੀ ਰੇਟ ਦੀ ਗੱਲ ਕਰੀਏ, ਰੇਟ ਦੱਸੋਗੇ ਬਾਈ?
ਤੇ ਯੂਕੇ ਦਾ ਆਪਣਾ ਰੇਟ 10 ਕਿਲੋ ਪਲੱਸ ਹੋ ਜਾਂਦਾ, 450 ਰੁਪਏ ਕਿਲੋ ਆ।
ਠੀਕ ਹੈ।
ਸੱਤਵੇਂ ਜਾਂ ਪੰਜਵੇਂ ਦਿਨ ਡਿਲੀਵਰ ਹੋ ਜਾਂਦਾ ਪਾਰਸਲ। ਜੇ ਕੈਨੇਡਾ ਭੇਜਣਾ ਤੁਸੀਂ DHL ਰਾਹੀਂ 10 ਕਿਲੋ ਪਲੱਸ 800 ਰੁਪਏ ਕਿਲੋ ਰੇਟ ਆ ਆਪਣਾ।
ਇੱਕ ਬਾਈ ਤੁਸੀਂ ਕਿਵੇਂ ਕਹਿੰਦੇ ਸੀ ਵੀ ਇੱਥੇ ਸਸਤਾ ਕਿਹੜੇ ਤਰੀਕੇ ਨਾਲ ਪੈਂਦਾ ਤੁਸੀਂ ਕਹਿੰਦੇ?
ਜਿਵੇਂ ਹੁਣ ਸਸਤਾ ਇਹ ਪੈਂਦਾ, ਮਤਲਬ ਆਪਣਾ ਜੇ 1 ਕਿਲੋ ਭੇਜਦੇ ਆ ਕੈਨੇਡਾ, ਉਹ ਆਪਣਾ 2700 ਰੁਪਏ 'ਚ ਜਾਂਦਾ ਗਾ।
ਹਾਂਜੀ। ਅੱਛਾ ਜੀ।
ਠੀਕ ਆ, ਜੇ ਆਪਾਂ ਹੁਣ ਇਹ ਭੇਜ ਦਾਂਗੇ, ਆਪਾਂ ਇਹਨੂੰ 10 ਕਿਲੋ ਕਰ ਲਾਂਗੇ ਤਾਂ 10 ਕਿਲੋ ਆਪਣਾ 10 ਕਿਲੋ ਪਲੱਸ ਕਰ ਲਾਂਗੇ, 11 ਕਿਲੋ ਕਰ ਲਿਆ ਤਾਂ 800 ਰੁਪਏ ਹਿਸਾਬ ਨਾਲ ਚਲਾ ਜਾਣਾ ਇਹ।
ਹਾਂਜੀ, ਇੰਨਾ ਫਰਕ ਪੈ ਜਾਂਦਾ ਬਈ।
ਇੰਨਾ ਫਰਕ ਪੈ ਜਾਂਦਾ ਰੇਟ ਦਾ। ਹੁਣ ਉਹ ਕਿਤੇ ਜਾਣਾ ਆਪਣਾ 11 ਕਿਲੋ 8800 ਰੁਪਏ 'ਚ, ਕਿਤੇ 1 ਕਿਲੋ ਭੇਜਣਾ 2700, 2750 'ਚ ਜਾਣਾ।
ਦੇਖ ਲਓ ਵੀ ਇੰਨਾ ਫਰਕ ਪੈਂਦਾ, ਇਹ ਜਾਣਕਾਰੀ ਕੋਈ ਨਹੀਂ ਦਿੰਦਾ ਹਨਾ। ਇਹਦਾ ਮਤਲਬ ਹੈ ਵੀ 10 ਕਿਲੋ 11 ਕਿਲੋ ਘੱਟੋ ਘੱਟ ਸਮਾਨ ਕਰਿਆ ਕਰੋ ਜੇਕਰ ਤੁਸੀਂ ਸਸਤਾ ਰੇਟ ਭਾਲਣਾ। ਤੇ ਬਈ ਆਪਣਾ ਐਡਰੈਸ ਵਗੈਰਾ ਦੱਸ ਦਿਓ ਕਿੱਥੇ ਹੈ ਇਹ।
ਹਾਂ, ਆਪਣਾ ਐਡਰੈਸ ਵੀਰੇ ਹੈਗਾ ਗਾ ਮਲੇਰਕੋਟਲੇ ਨਵੀਂ ਦਾਣਾ ਮੰਡੀ ਆ, 82 ਨੰਬਰ ਦੁਕਾਨ ਆ ਵੀਰੇ ਆਪਣੀ।
ਹਾਂਜੀ। ਅੱਛਾ ਜੀ। ਠੀਕ ਹੈ, ਪੂਰਾ ਮਤਲਬ ਕਿ ਸਿੱਧਾ ਰਾਹ ਹੈ ਜਮਾ ਹੈ ਨਾ?
ਸਿੱਧਾ ਸਿੱਧਾ ਰਾਹ, ਬੱਸ ਸਟੈਂਡ ਤੋਂ ਆਉਣਾ, ਬੱਸ ਸਟੈਂਡ ਤੋਂ ਵੀ ਸਿੱਧਾ ਰਾਹ ਜਮਾ ਪੂਰਾ ਆਪਾਂ ਨੂੰ।
ਹਾਂਜੀ ਹਾਂਜੀ।
ਇੱਧਰੋਂ ਕਚਹਿਰੀਆਂ ਕੋਲੋਂ ਆਉਣਾ, ਕਚਹਿਰੀਆਂ ਤੋਂ ਵੀ ਸੜਕ ਤੋਂ ਸਿੱਧਾ ਰਾਹ, ਠੰਡੀ ਸੜਕ ਤੋਂ।
ਠੀਕ ਹੈ ਜੀ। ਤੇ ਬਾਕੀ ਬਾਈ ਦੇ ਨੰਬਰ ਜਿਹੜੇ ਉੱਪਰ ਲਾਏ ਹੋਏ ਨੇ, NP international courier ਸ਼ਹਿਰ ਮਲੇਰਕੋਟਲਾ, ਜਿਹੜੇ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਇੱਥੇ ਪਹੁੰਚ ਕੇ ਆਪਣਾ ਸਮਾਨ, ਕੋਈ ਵੀ ਸਮਾਨ, ਕਿਸੇ ਵੀ ਤਰ੍ਹਾਂ ਸਮਾਨ ਇੱਥੇ ਆ ਕੇ ਤੁਸੀਂ ਭੇਜ ਸਕਦੇ ਹੋ।